ਉਹਨੂੰ ਐਂ ਲੱਗਦਾ ਮੈਂ ਵੀ ਕਿਤੇ ਮਹੀਨੇ ਤੱਕ ਸੂਏ ਜਾ ਕੇ।
ਹਾਂ, ਤੁਸੀਂ ਤਾਂ ਕਹਿੰਦੇ ਸੀ ਜਨਵਰੀ ਚ ਸੂਗੀ।
ਹਾਂ, ਉਹ ਜਨਵਰੀ ਵਾਲੀ ਹੋਰ ਆ ਇੱਕ, ਮੈਨੂੰ ਇਹਦੀ ਇਕੱਠੀਆਂ ਸੂਣਗੀਆਂ ਇਹ।
ਅੱਛਾ,
ਦੋਏ ਜਨਵਰੀ ਚ ਉਹ ਵੀ ਸੂਗੀ, ਇਹ ਵੀ ਸੂਗੀ, ਸੂਪੀਆਂ 1 ਲੱਖ ਹਾਂ,
ਹੁਣ ਜਨਵਰੀ ਚ ਇੱਕ ਹੋਰ ਸੂਗੀ। ਇੱਕ ਆ ਇਹਨਾਂ ਨੇ ਥਣ ਕਿਵੇਂ ਨੀਲੇ ਨੀਲੇ ਜਿਹੇ ਕਰੇ ਨੇ,
ਇਹ ਦਵਾਈ ਲਾਈ ਵੀ ਆ।
ਇਹ ਕਿਹੜੀ ਦਵਾਈ ਹੈ ਜੀ? Welcome back to our channel Rehal family vlogs. ਹਾਂਜੀ, ਅੱਜ ਆਪਾਂ ਸਵੇਰੀ ਸਵੇਰੀ ਵੀਡੀਓ ਸਟਾਰਟ ਕਰ ਲਈ ਤੇ ਅਸੀਂ ਪਿਛਲੀ ਵੀਡੀਓ ਵਿੱਚ ਦੱਸਿਆ ਸੀ ਨਾ ਕਿ ਸਾਡੀ ਗਾਂ ਸੂਣ ਵਾਲੀ ਆ, ਉਹ ਇੱਕ ਨਹੀਂ ਐਕਚੁਅਲੀ ਦੋ ਸੂਪੀਆਂ। ਉਹ ਹੁਣ ਤੁਹਾਨੂੰ ਦਿਖਾਉਣੀ ਆ ਵੀ ਕਿਵੇਂ ਦੇ ਉਹਨਾਂ ਨੇ ਬੱਚੇ ਦਿੱਤੇ ਨੇ, ਦੇਖਦੇ ਆ ਜਾ ਕੇ। ਗਗਨ ਪਤਾ ਨਹੀਂ ਕਦੀ ਡੇਟੇ ਭੁੱਲ ਗਏ ਸੀ, ਉਹ ਐਵੇਂ ਕਰਦੇ ਹੁੰਦੇ ਨੇ। ਪੁੱਛਦੀ ਹਾਂ ਹੁਣ ਉਹਨਾਂ ਨੂੰ ਵੀ ਇਹ ਕੀ ਹੋ ਗਿਆ, ਲੋਟਰੀਆਂ ਦੋ ਨਿਕਲ ਗਿਆ ਇੱਕ ਸਾਡਾ। ਮਹਾ ਤੁਸੀਂ ਤਾਂ ਕਹਿੰਦੇ ਸੀਗੇ ਵੀ ਆਪਣੀ ਇੱਕੋ ਗਾਂ ਸੂਣ ਵਾਲੀ ਐ, ਵੀ ਇੱਕ ਜਾ ਕੇ ਜਨਵਰੀ ਚ ਸੂਗੀ, ਇਹ ਲੋਟਰੀਆਂ ਦੋ ਨਿਕਲ ਗਈਆਂ, ਇਹ ਕੀ ਹੋ ਗਿਆ ਹੁਣ?
ਹਾਂ, ਉਹ ਲੱਗਦਾ ਵੀ
ਤੁਸੀਂ ਹਮੇਸ਼ਾ ਹੀ ਕਰਦੇ ਹੁੰਦੇ ਹੋ, ਡੇਟ ਭੁੱਲ ਜਾਂਦੇ ਹੋ।
ਇੱਕ ਮੈਨੂੰ ਐਂ ਲੱਗਦਾ ਮੈਂ ਵੀ ਕਿਤੇ ਮਹੀਨੇ ਤੱਕ ਸੂਏ ਜਾ ਕੇ।
ਹਾਂ, ਤੁਸੀਂ ਤਾਂ ਕਹਿੰਦੇ ਸੀ ਜਨਵਰੀ ਚ ਸੂਗੀ।
ਹਾਂ, ਉਹ ਜਨਵਰੀ ਵਾਲੀ ਹੋਰ ਆ ਇੱਕ, ਮੈਨੂੰ ਇਹਦੀ ਇਕੱਠੀਆਂ ਸੂਣਗੀਆਂ ਇਹ ਦੋਏ ਜਨਵਰੀ ਚ ਉਹ ਵੀ ਸੂਗੀ, ਇਹ ਵੀ ਸੂਗੀ, ਸੂਪੀਆਂ 1 ਲੱਖ।
ਅੱਛਾ, ਹੁਣ ਜਨਵਰੀ ਚ ਇੱਕ ਹੋਰ ਸੂਗੀ।
ਹਾਂ,
ਇੱਕ ਆ ਇਹਨਾਂ ਨੇ ਥਣ ਕਿਵੇਂ ਨੀਲੇ ਨੀਲੇ ਜਿਹੇ ਕਰੇ ਨੇ,
ਇਹ ਦਵਾਈ ਲਾਈ ਵੀ ਆ।
ਇਹ ਕਿਹੜੀ ਦਵਾਈ ਆ?
ਇਹ ਦਵਾਈ ਹੁੰਦੀ ਆ ਵੀ ਜਿਵੇਂ ਥੱਲੇ ਬਹਿ ਜਾਂਦੇ ਨੇ ਗਾਵਾਂ ਨਾ, ਦੁੱਧ ਚਵਾਈ ਚੋਣ ਸਾਰੀ,
ਹਾਂ, ਆਲੇ ਸਾਰੀਆਂ ਦੇ ਨੀਲੇ ਨੀਲੇ ਜਿਹੇ ਕਰੇ ਪਏ ਨੇ, ਡਰਦੀਆਂ ਨੇ ਵੀ ਇਹ ਕੀ ਕਰਦੀ ਆ,
ਇਹ ਉਹਦੇ ਨਾਲ ਇਨਫੈਕਸ਼ਨ ਨਹੀਂ ਹੁੰਦੀ ਵੀ ਥਣਾਂ 'ਚ।
ਵੀ ਮਟੈਟਸ ਨਹੀਂ ਉਹ ਹੁੰਦੀ ਇਹਦੇ ਨਾਲ।
ਹਾਂ, ਇਨਫੈਕਸ਼ਨ ਨਹੀਂ ਹੁੰਦੀ ਹੈਗੀ। ਇਹਦਾ ਉਹ ਦੀ ਕੱਲ ਮੈਨੂੰ ਰਮੇਸ਼ ਕਹਿੰਦਾ ਵੀ ਆ, ਕਹਿੰਦਾ ਹਜੇ ਨਹੀਂ 2 ਦਿਨ ਸੂੰਦੀ।
ਓਕੇ।
ਜਾਂ ਫਿਰ ਤੁਸੀਂ ਬਾਅਦ 'ਚ ਮੈਂ ਗਿਆ ਜਦ ਫੋਨ ਵੀ ਕਰਨ ਲੱਗ ਗਏ, ਕਹਿੰਦੇ ਮੈਂ ਨਹੀਂ ਸੁਣੀ ਉਹ
ਹੋਰ ਕਹਿੰਦੇ ਬੜੀ ਸੋਹਣੀ ਆ, ਬੜੀ ਸੋਹਣੀ ਆ। ਮੈਂ ਮੰਮੀ ਨੂੰ ਕਿਹਾ, ਮੈਂ ਉਹ ਤਾਂ ਕਹਿੰਦੇ ਤੇ ਜਨਵਰੀ ਚ ਸੂਣੀ ਆ ਹਜੇ।
ਹੈ।
ਮੈਂ ਕਿਹਾ ਉਹ ਤਾਂ ਕਹਿੰਦੇ ਤੇ
ਜਨਵਰੀ 'ਚ ਇੱਕ ਹੋਰ ਸੁਣੀ, ਇੱਕ ਹੋਰ ਦੋ ਸੁਣੀਆਂ ਜਨਵਰੀ 'ਚ।
ਲੈ।
ਇਹਦੀ ਡੇਟ ਮੈਨੂੰ ਐ ਸੀ ਵੀ ਇਹਨਾਂ ਦੇ ਉਹਨਾਂ ਦੇ ਲੱਗੇ ਲਗਭਗ ਲਵੇ ਲਾਉਣੀ ਜੀ ਆ, ਤਾਂ ਕਰਕੇ।
ਅੱਛਾ, ਫਿਰ ਰਾਤ ਵਾਲੀ ਨੇ ਕੀ ਦਿੱਤਾ ਹੁਣ?
ਰਾਤ ਵਾਲੇ ਤਾਂ ਮੁੰਡਾ,
ਉਦੋਂ ਪਹਿਲਾਂ ਵਾਲੀ ਨੇ ਕੁੜੀ ਕਿੱਥੇ ਨੇ ਉਹ ਹੁਣ?
ਉਹ ਕੁੜੀ। ਹਾਂ, ਹੁਣ ਤੂੜੀ ਵਾਲੇ ਚ ਲੱਗੀ ਹੋਈ ਆ।
ਉਹ ਬੈਠੀਆਂ ਨੇ, ਆਤਰੋ ਚਾਤਰੋ ਦਿਖਾਉਣੀਆਂ ਮੈਂ ਉਹਨਾਂ ਨੂੰ ਸਾਰੇ। ਹੁਣ ਇੱਥੇ ਪਤਾ ਨਹੀਂ ਆਹ ਦਿਸਣਗੀਆਂ ਕਿ ਨਾ। ਉਹ ਦੋ ਤਾਂ ਪਹਿਲਾਂ ਦੀਆਂ ਹੀ ਨੇ।
ਇਹ ਠੰਡ ਕਰਕੇ ਅੰਦਰ ਕਰਤੀਆਂ।
ਠੰਡ ਕਰਕੇ ਅਸੀਂ ਇਹ ਉਰੇ ਤੂੜੀ ਵਾਲੇ ਦੇ ਪਿੰਜਰੇ 'ਚ। ਦੋ ਇਹ ਪਹਿਲਾਂ ਦੀਆਂ ਨੇ, ਆਹ ਇੱਕ ਉਸ ਤੋਂ ਬਾਅਦ ਆਈ ਹੈ ਤੇ ਇੱਕ ਰਾਤ ਆਇਆ ਮੁੰਡਾ ਭਾਈ, ਉਹ ਵੀ ਦਿਖਾਉਣਾ ਕਿੱਥੇ ਆ, ਉਹ ਕਿੱਥੇ ਹੈ ਰਾਤ ਵਾਲਾ ਸ਼ਿਕਾਰੀ।
ਕੀ ਮੁੰਡਾ ਤਾਂ ਉਹ
ਦੇਖੀ ਕਿੰਨਾ ਤੁਸੀਂ ਉਹ ਕਰਦੇ ਹੋ ਵੀ ਜਿਹੜੇ ਤਾਂ ਮੁੰਡੇ ਹੁੰਦੇ ਨੇ ਉਹਨਾਂ ਨੂੰ ਬਾਹਰ, ਜਿਹੜੇ ਕੁੜੀਆਂ ਹੁੰਦੇ ਨੇ ਉਹਨਾਂ ਨੂੰ ਅੰਦਰ।
ਹੈ। ਫਿਰ ਇੱਕ ਇਹ ਫਿਰ ਐ ਹੁੰਦਾ ਵੀ ਜਿਵੇਂ ਹੁਣ ਜਿਹਦੀ ਚੀਜ਼ ਦੀ ਲੋੜ ਆ, ਬੰਦਾ ਉਹੀ ਵਰਤਦਾ ਹੁੰਦਾ।
ਹਾਂ, ਪਾਰਸ਼ੈਲਿਟੀ ਕਰਦੇ ਹੋ ਬਾਈ, ਪਾਰਸ਼ੈਲਿਟੀ ਕਰਦੇ ਹੋ ਬਾਈ ਤੁਸੀਂ।
ਦੂਜੀ ਚੀਜ਼ ਤਾਂ ਐਂ ਲੱਗਦਾ ਉਹ ਪਈ ਆ ਉੱਥੇ ਮਾਰੇ। ਹਰ ਇੱਕ ਕਰਦਾ, ਹਰ ਇੱਕ ਬੰਦਾ ਹਰ ਇੱਕ ਕੰਮ 'ਚ ਕਰਦਾ, ਸਮਝ ਨਹੀਂ ਹੁੰਦਾ, ਪਰ ਐਵੇਂ ਨਹੀਂ ਮਾਰਦੇ ਥੋੜੋ।
ਹਾਂ,
ਹਾਂ,
ਕਿੱਥੇ ਆ? ਤਾਂ ਪਹਿਲਾਂ ਵਾਲਾ, ਦੂਆ ਨਵਾਂ ਕਿੱਥੇ?
ਉਹ ਦੂਆ ਵੀ ਦੇਖੋ ਥੱਲੇ ਬੈਠਾ ਹੋਊਗਾ ਇੱਧਰ।
ਆਹ ਉਹ ਬੈਠਾ ਸ਼ਿਕਾਰੀ।
ਬਹੁਤ ਵੱਡਾ।
ਹਾਂ, ਕਿੰਨਾ ਹੈਲਦੀ ਆ ਬੱਚੀ, ਇੰਨੀ ਹੈਲਦੀ ਹੁੰਦੀ ਨਹੀਂ ਹੈਗੀ।
ਹਾਂ,
ਆਹ ਪਹਿਲਾਂ ਵਾਲਾ। ਚਲੋ ਹੋਰ?
ਰਾਤ ਸਾਰੀ ਰਾਤ ਫਿਰੀ ਗਏ, ਸਵੇਰ ਦੇ ਰੁਪਈਆ 2 ਵਜੇ ਸਵੇਰੇ ਆ ਗਏ।
ਲੈ ਚਲੋ
ਹੋਰ ਤੇ ਹੋਰ ਨਵੀਂ ਤਾਜ਼ੀ?
ਵਧੀਆ, ਮੀਨਸ ਸੁੱਖ ਸ਼ਾਂਤੀ ਨਾਲ ਸਾਰਾ ਕੁਝ ਹੋ ਗਿਆ। ਨਹੀਂ ਕਈ ਵਾਰੀ ਜੇਰ ਦੀ ਪ੍ਰੋਬਲਮ ਹੋ ਜਾਂਦੀ ਹੈ।
ਹਾਂ, ਸਾਰਾ ਕੁਛ ਹੁਣ ਆਪਣੀਆਂ ਦੋ ਗਾਵਾਂ ਰਹੀਆਂ ਬਸ।
ਦੇਖ ਲਓ ਹੁਣ ਇੱਕ ਅੱਧੀ ਵਿੱਚੋਂ ਫਿਰ ਹੋਰ ਨਿਕਲਿਆ ਹੋਵੇ ਕਿਤੇ।
ਨਾ ਨਹੀਂ ਨਹੀਂ, ਹੁਣ ਬਸ ਦੋ ਰਹਿ ਗਈਆਂ। ਉਹਦੀ ਹੈਗੀ ਜਨਵਰੀ ਡੇਟ, ਇਹਦੀ ਲਗਭਗ ਜਨਵਰੀ ਤੋਂ ਬਾਅਦ ਆ ਥੋੜੀ ਜਿਹੀ।
ਅੱਛਾ ਠੀਕ ਹੈ ਜੀ।
ਹਾਂ ਤੇ
ਆਹ ਦੇਖੋ ਭਾਈ ਚਵੱਚਾ ਕਿਵੇਂ ਦਵਾਈਆਂ ਨਾਲ ਇਹ ਚਵੱਚੇ 'ਚ ਕਰਤਾ ਸਾਰਾ ਕੁਝ।
ਹਾਂ, ਸਾਫ ਸਫਾਈ ਸਾਰੀ ਕਰਨ ਵਾਲੀ ਆ ਬਾਈ, ਥੱਕੇ ਪਏ ਆ ਰਾਤ ਦੇ, ਥੱਕੇ ਪਏ ਆ ਹੁਣ ਕੱਲ ਦੇ।
ਹਜੇ ਸਫਾਈ ਕਰਨੀ ਆ।
ਅੱਜ ਥੋੜਾ ਲੇਟ ਕਰਾਂਗੇ ਸਫਾਈ, ਬਸ ਅੱਜ 12 ਕੁ ਵਜੇ ਕਰਨ ਲੱਗਾਂਗੇ। ਹੁਣ ਪਵਾਂਗੇ, ਨੀਂਦ ਆਉਂਦੀ ਆ, ਸੌਵਾਂਗੇ ਹੁਣ।
ਆਹੋ, ਸਾਰੀ ਰਾਤ ਐਂ ਕੱਢਤੀ ਤੁਸੀਂ ਨੇ।
ਹਾਂ, ਫਿਰ ਇੱਧਰ ਨੂੰ ਇੱਧਰ ਨਿਕਲ ਜਾਂਦੀ ਆ।
ਰਾਤ ਤਾਂ ਰਮੇਸ਼ ਵੀ ਫਿਰ ਉਰੇ ਪਿਆ ਤੇ ਐ ਨੀ ਇੱਧਰ ਪਿਆ ਹੋਊ ਧੁੱਪ 'ਚ।
ਰਮੇਸ਼ ਵੀ ਪਾ ਕੇ ਆਉਂਦਾ, ਸੌਣ ਭੱਜ ਗਿਆ ਹੁੰਦਾ ਨਾ, ਇੱਧਰ ਤਾਂ ਨਹੀਂ ਹੁੰਦਾ ਕਿਤੇ। ਆਹ ਨਵਾਂ ਟੋਆ ਖੋਲਿਆ ਪ੍ਰਚਾਰ ਵਾਲਾ ਦਿਖਾ।
ਕਰਤੀ ਸ਼ੁਰੂਆਤ। ਤੁਸੀਂ ਕਹਿੰਦੇ ਹੀ ਸੀ ਹਨਾ ਵੀ ਦਸੰਬਰ 'ਚ ਹੋਊਗਾ ਇਹ ਓਪਨ।
ਹਾਂ, ਅਸੀਂ ਬਾਬੇ ਆ।
ਅੱਛਾ ਬਾਬਾ ਜੀ ਫਿਰ ਬਚਨ ਸਹੀ ਕਰ ਦਿੰਦੇ ਨੇ। ਹੈਂ ਪੱਟਿਆ ਹੈ ਨਹੀਂ ਹਜੇ।
ਹੋਰ ਆਹ ਫਿਰ ਉੱਪਰ ਉੱਪਰ ਪੱਟ ਲਿਆ ਮਾੜਾ ਜਿਹਾ।
ਹਾਂ
ਆਹ ਹੁਣ ਇੱਥੋਂ ਸਟਾਰਟਿੰਗ ਹੋ ਜੂਗੀ। ਹੁਣ ਬੈ ਸ਼ਾਮ ਨੂੰ ਇੱਥੋਂ ਪੱਟਣ ਲੱਗ ਜਾਣਾ।
ਅੱਛਾ।
ਆਹ ਦੇਖੋ ਉੱਪਰ ਪੱਟੇ ਜੀ ਥੋੜਾ ਥੋੜਾ ਸਾਰਾ,
ਉਧਰ ਵਾਲਾ ਸਾਰਾ ਫਿਨਿਸ਼ ਹੋ ਗਿਆ।
ਉਹ ਸਾਰਾ ਖਤਮ ਹੋ ਗਿਆ। ਇੱਧਰ ਵਾਲਾ ਨਵਾਂ ਚੱਲ ਪਿਆ ਹੁਣ। ਇਹ ਹੁਣ ਆਪਾਂ ਐਤਕੀ ਆਪਾਂ ਉਹ ਗਰਮੀਆਂ 'ਚ ਉਹ ਵੀ ਕਰਾਂਗੇ, ਆਹ ਕੀ ਨਾਮ ਨੇ, ਬਾਜਰਾ ਬੀਜਾਂਗੇ ਥੋੜਾ 2 ਕੁ ਵਿੱਘੇ ਥਾਂ।
ਕੀ? ਕਿਉਂ ਬਾਜਰਾ
ਹਾਂ, ਚਾਰ ਨਹੀਂ ਫਿਰ ਸਤਿ ਸ੍ਰੀ ਅਕਾਲ ਕਰੂਗਾ।
ਸਰਨਾ ਨਹੀਂ ਹੈਗਾ, ਮਾਰਚ ਤੱਕ ਚਾਰਨੇ।
ਡੰਗਰ ਵੱਧ ਜਾਣਗੇ ਹੁਣ ਫਿਰ, ਗਾਵਾਂ ਐਤਕੀ ਵੱਧ ਜਾਣਗੀਆਂ ਪੰਜ ਸੱਤ ਹੋਰ।
ਅੱਛਾ
ਉਹਨਾਂ ਲਈ ਚਾਹੀਦਾ ਤਾਂ ਹੈਗਾ ਹੀ, ਉਹਨਾਂ ਕੁ ਚਾਰ ਵੀ ਘਟੂਗਾ।
ਵੈਸੇ ਮਾਰਚ ਤੱਕ ਤਾਂ ਇਹ ਚੱਲ ਜੂ।
ਮਾਰਚ
ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਚੱਲੂ ਹਨਾ।
ਇਹ ਤੂੰ ਐਂ 5-6 ਮਹੀਨੇ ਚੱਲਣਾ ਚਾਹੀਦਾ ਇਹਨੂੰ, 5 ਮਹੀਨੇ ਚੱਲਣਾ ਚਾਹੀਦਾ।
ਹਾਂ ਫਿਰ ਅਪ੍ਰੈਲ ਤੱਕ 5 ਮਹੀਨੇ ਹੁੰਦੇ ਨੇ।
ਅਪ੍ਰੈਲ ਨੂੰ ਵੀ ਅੱਜ ਆਹ ਟੋਆ ਭਰ ਦਾਂਗੇ ਜਦ ਆਪਾਂ ਫੇਰ ਦੁਬਾਰੇ ਆਲੂ ਵਾਲੇ ਨਾਲ ਆਹ ਭਰ ਦਾਂਗੇ ਇਹਨੂੰ, ਜਦ ਖਾਲੀ ਹੋਈ ਤੇ ਦੁਬਾਰੇ ਭਰੀ ਜਾਊ ਫਿਰ ਕਣਕ ਵਾਲੀ ਨਾਲ।
ਹੁਣ ਆਪਾਂ ਪੁੱਛਦੇ ਇਹਨਾਂ ਤੋਂ ਵੀ ਜਿਹੜੀਆਂ ਨਵੀਆਂ ਸੂਈਆਂ ਨੇ ਕੀ ਗੱਲਬਾਤ ਆ ਉਹਨਾਂ ਦੀ, ਕਿਵੇਂ ਦੁੱਧ ਦੱਧ ਨੂੰ ਕਿਵੇਂ ਚੱਲਦੀਆਂ ਨੇ।
ਦੋ
ਹੁਣ ਆਪਾਂ ਪੁੱਛਦੇ ਇਹਨਾਂ ਤੋਂ ਵੀ ਜਿਹੜੀਆਂ ਨਵੀਆਂ ਸੂਈਆਂ ਨੇ ਕੀ ਗੱਲਬਾਤ ਆ ਉਹਨਾਂ ਦੀ, ਕਿਵੇਂ ਦੁੱਧ ਦੱਧ ਨੂੰ ਕਿਵੇਂ ਚੱਲਦੀਆਂ। ਆ ਤਾਂ ਰਾਤ ਵਾਲੀ ਉਹ ਆ ਹਨਾ।
ਇਹਦਾ ਵਿਚਾਰੀ ਹਜੇ ਰਾਤ ਹੀ ਸੂਈ ਇਹ ਤਾਂ ਹਜੇ। ਇਹ ਵੀ ਚੰਗੇ ਦੁੱਧ ਵਾਲੀ ਗਾਂ, ਦੋ ਹੀ ਆਹ ਦੇਖ ਲਈ।
ਦੂਈ ਕਿੱਥੇ? ਸਿੰਘ।
ਹਾਂ ਸਿੰਘ, ਇਹਦੇ ਪਾਲਣਾ ਪੁਲਣਾ ਆ ਗਈ। ਸਹੀ ਹੈ। ਇਹ ਵੀ ਬਹੁਤ ਚੰਗੇ ਦੁੱਧ ਨੂੰ ਚੱਲਦੀ ਹੈ ਗਾਂ ਇਹ। ਇਹਨੇ ਕਰੀ ਆ 23 24 ਤੋਂ ਸ਼ੁਰੂਆਤ ਕਰੀ ਹੈ। ਉਹ ਦੇਖਾਂਗੇ ਹੁਣ ਆਪਾਂ ਵੀ ਕਿੰਨੇ ਕੁ ਕਰੂਗੀ।
ਅੱਛਾ।
ਪਿਛਲੀ ਵਾਰ ਉਹਨੇ ਕਰੀ ਤੀ 24 ਲੀਟਰ ਤੋਂ।
ਉਹਨੇ ਸ਼ੁਰੂਆਤ।
ਹਾਂ, ਐਤਕੀ ਜਗ੍ਹਾ ਐਤਕੀ ਹਾਂ ਵੱਧ ਦੀ ਆਸ ਆ।
ਐਤਕੀ ਉਹ ਤਾਂ ਕਰੀ ਗਈ ਤੀ ਉਹ 27 28 ਲੀਟਰ।
ਅੱਛਾ।
ਤੇ ਇਹ ਤੋਂ ਵੀ ਐ ਵੀ 30 ਦੀ ਆਸ ਆ ਗਾਂ ਤੋਂ ਵੀ ਆਪਾਂ ਨੂੰ। ਇਹ ਤੋਂ ਵੀ, ਉਹ ਤੋਂ ਵੀ, ਸਾਰੀ 30 ਪਲੱਸ ਹੀ ਨੇ ਯਾਰ ਆਪਣੇ ਕੋਲ ਸਾਰੀਆਂ। ਕੋਈ ਉਹ ਗਾਂ ਇਦਾਂ ਦੀ ਆ ਵੀ ਜੋ ਕੋਈ ਬਿਮਾਰ ਠਮਾਰ ਹੋ ਜਾਂ ਕੋਈ ਹੋਰ ਦਿੱਕਤ ਆ ਜਾਂਦੀ ਕਈ ਵਾਰ, ਫੇਰ ਕੁਝ ਹੋ ਜਾਂਦੀ ਹੈ।
ਫੇਰ ਤਾਂ ਚਲੋ ਹੋ ਹੀ ਜਾਂਦਾ ਵੀ।
ਜਿਵੇਂ ਹੁਣ ਆਹ ਗਾਂ ਦੀ ਆਪਣੀ, ਇਹਦੀ ਮਾਂ, ਜਿਹੜੀ ਮਾਂ ਤੀ ਥੱਲੇ, ਉਹਦੀ ਮਾਂ ਥੱਲੇ 50 ਲੀਟਰ ਦੁੱਧ ਦੀ, ਉਹ ਵਿਚਾਰੀ ਆਪਣੇ ਲਵੇ ਆ ਕੇ ਮਰ ਗਈ ਤੀ।
ਹੂੰ। ਹਾਂ। ਹੂੰ।
ਇਹ ਉਹਦੇ ਮੈਂ ਇਹ ਟੀਕਾ ਲਵਾਤਾ ਤੀ ਸਾਹੀਵਾਲ ਦਾ।
ਅੱਛਾ।
ਇਹਨੇ ਸ਼ੁਰੂਆਤ ਚ 24 ਲੀਟਰ 25 ਲੀਟਰ ਪਲੂਣ ਆ ਇਹ, ਇਹਦੇ ਪਰ ਸੱਟ ਲੱਗੀ ਸੀ ਉਹ ਪੈਰ ਤੇ। ਹੁਣ ਵੀ ਐਂਡ ਤੱਕ ਹੁਣ ਗੱਭਣ ਇਹ 2-3 ਮਹੀਨੇ, 2 ਮਹੀਨੇ ਦੀ ਹੋ ਗਈ ਮਤਲਬ।
ਹਾਂ।
ਤੇ ਹੁਣ ਵੀ ਇਹ 7-8 ਲੀਟਰ ਦੁੱਧ ਦਿੰਦੀ ਆ, ਨਾਲੇ ਦੂਜਾ ਸਾਲ ਆ ਸੂਈ ਨੂੰ।
ਮੁੜ ਕੇ ਸੂਈ ਨਹੀਂ ਹੈਗੀ ਇਹ।
ਨਾ, ਇਹ ਸੱਟ ਨਹੀਂ ਲੱਗੀ ਸੀ ਪਿਛਲੇ ਸਾਲ ਉਹ ਪੈਰ ਤੇ?
ਉਹ ਸੱਟ ਲੱਗਣ ਕਰਕੇ, ਹਾਂ, ਉਹਦਾ ਪੈਰ ਉਹ ਸੀਗਾ।
ਹਾਂ, ਹੁਣ ਐਨ ਸੈੱਟ ਆ ਇਹ।
ਪੈਰ ਸੈੱਟ ਕਰਾਤਾ ਉਹਨਾਂ ਦਾ?
ਹਾਂ, ਹੁਣ ਸੈੱਟ ਆ। ਤੇ ਹੁਣ ਗੱਭਣ ਵੀ ਹੋ ਗਈ ਇਹ 2 ਮਹੀਨੇ ਦੀ। ਹੁਣ ਤਾਂ ਦੇਖ ਰਾਜੀ ਵੀ ਹੋ ਗਈ, ਪਹਿਲਾਂ ਤਾਂ ਇਹ ਮਰਨ ਦੇ ਕਿਨਾਰੇ ਆਈ ਸੀ।
ਚਲੋ। ਹੂੰ, ਪਹਿਲਾਂ ਪੈਰ ਦੀ ਇਹਨੂੰ ਬਹੁਤ ਤਕਲੀਫ ਸੀਗੀ।
ਹਾਂ, ਹੁਣ ਬਸ ਇਹ ਤੂੰ ਐਂ ਲਾ ਲਾ ਵੀ ਆਹ 2 ਮਹੀਨੇ ਨੂੰ ਹੋਰ ਚੋਵਾਂਗੇ, ਦੋ ਤਿੰਨ ਕੁ, ਫੇਰ ਇਹਨੂੰ ਉੱਥੇ ਕੱਚੇ 'ਚ ਕਰਦਾ।
ਫਿਰ ਛੱਡ ਦਾਂਗੇ। ਇਹ ਤਾਂ
ਸਾਰੀਆਂ ਗਾਵਾਂ ਹੁਣ ਕੱਚੇ 'ਚ ਵਗ ਜਾਣਗੀਆਂ ਜਿਹੜੀਆਂ ਆਹ ਕੱਢਣੀਆਂ ਹਜੇ ਅੱਜ ਇੱਕ ਆਪਾਂ ਨੇ। ਆਹ ਗਾਂ ਵੀ ਕੱਚੇ ਜਾਊਗੀ ਤੇ ਕਿਹੜੀ ਉਹ ਗਾਂ ਬਿਮਾਰ ਹੋ ਗਈ ਜਮਾਂ ਹੀ, ਉਹ ਵੀ ਕੱਚੇ ਜਾਊਗੀ।
ਹੂੰ।
ਉਹ ਦੋ ਹੁਣ ਬਾਹਰ ਆ ਜਾਣਗੀਆਂ।
ਉਹਦਾ ਤਾਂ ਬਾਹਲਾ ਹੀ ਬੁਰਾ ਹਾਲ ਜਿਹਾ ਹੋ ਗਿਆ ਹਨਾ।
ਹਾਂ, ਉਹਦਾ ਮੈਨੂੰ ਲੱਗਦਾ ਡੈੱਡ ਹੋ ਗਈ ਗਾਂ।
ਹਾਂ, ਚੱਲ ਐ ਤਾਂ ਕਾਹਨੂੰ ਕਹਿੰਦੇ ਹੋ ਸਵੇਰੇ ਸਵੇਰੇ।
ਲਾਗ ਦੇ ਦੱਸਣ ਦੇ ਆਹ ਗਾਂ ਵੀ ਅੱਜ ਬਾਹਰ ਜਾਊਗੀ।
ਹੂੰ।
ਇਹ ਵੀ ਗੱਭਣਾ, ਉਹ ਵੀ ਗੱਭਣਾ। ਹੁਣ ਉਹ ਨਹੀਂ ਦੋ ਨੇ ਉਧਰ, ਉਹ ਇੱਧਰ, ਇਹ ਦੋ ਉਧਰ।
ਉਹ ਇੱਧਰ ਕਾ ਤੋਂ ਹੁਣ ਵੀ ਉਹਨਾਂ ਦਾ ਟਾਈਮ ਨੇੜੇ।
ਉਹ ਹੁਣ ਉਹਦਾ ਮਹੀਨਾ ਕੁ ਰਹਿ ਗਿਆ, ਤੂੰ ਦਸੰਬਰ ਜਨਵਰੀ ਮਹੀਨਾ ਹੀ ਮੰਨ ਕੇ ਚੱਲ, ਹਫ਼ਤਾ ਅਗਲਾ ਪਹਿਲਾਂ ਸੂਬਾ ਦੇ ਕੇ ਬਾਅਦ ਚ ਉਹਦੀ ਸੇਵਾ ਹੁਣ ਇੱਥੇ ਫੀਡ ਫੂਡ ਦਵਾਈਆਂ ਬੂਟੀਆਂ ਉਹ ਹੁਣ ਉਰੇ ਆ ਕੇ ਹੋ ਜਾਣਗੀਆਂ ਉਹਦੇ।
ਇਹ ਗੱਲ ਵੀ ਨਾ ਕਹੋ, ਪਹਿਲਾਂ ਪਿਛਲੀ ਆਪਣੇ ਦੇਖ ਲਾ ਦੋ ਸੂਣ ਚ ਨਹੀਂ, ਆਪਾਂ ਹਰੇਕ ਵਾਰੀ ਕਹਿ ਦਿੰਦੇ ਅੱਜ ਸੂਣਗੀਆਂ ਕੱਲ ਨੂੰ ਸੂਣਗੀਆਂ, ਸੂਈਆਂ ਕਦੋਂ ਜਾ ਕੇ ਨੇ।
ਚੱਲ ਤਾਂ ਹੁਣ ਇਹ ਪਲੂਣ ਦਾ ਤਾਂ ਹੋ ਜਾਂਦਾ, ਤੇ ਜਿਹੜੀ ਸੂਈਆਂ ਮੈਂ ਕਹਾਂ ਉਹਦਾ ਇਹਦੇ ਵਾਂਗ ਫਿਰ ਪਤਾ ਨਹੀਂ ਲੱਗਦਾ।
ਹੂੰ।
ਜਿਹੜੀ ਸੂਈਆਂ ਮੈਂ ਤੁਸੀਂ ਸੂਏ ਚ ਹੁੰਦੀਆਂ ਨੇ, ਪਲੂਣਾ ਵੱਧ ਟਾਈਮ ਲੈ ਜਾਂਦੀਆਂ ਨੇ।
ਸਹੀ ਗੱਲ ਆ। ਹਾਂ, ਵੀ ਕਦ ਸੂਪ ਆ। ਸਹੀ ਬਾਤ ਹੈ ਜੀ, ਸਹੀ ਬਾਤ ਹੈ।
ਹੋਰ ਕੋਈ ਨਵੀਂ ਤਾਜ਼ੀ ਅੱਜ? ਦਾਲ ਪਾਣੀ ਕਾਹਦਾ ਬਣਾਇਆ ਅੱਜ?
ਨਵੀਂ ਤਾਜੀ। ਦਾਲ ਪਾਣੀ ਆਲੂ ਮਟਰ ਗਾਜਰ ਸਬਜ਼ੀ।
ਚਲੋ ਮੈਂ ਖਵਾ ਰੋਟੀ, ਫਿਰ ਭੁੱਖ ਲੱਗੀ ਹੈ, ਖਾ ਕੇ ਪਈਏ, ਫਿਰ ਆਪਾਂ ਕਰਾਂਗੇ ਹੋਰ ਕੰਮ ਕਰ।
ਆਹੋ ਭਾਈ। ਠੀਕ ਆ, ਓਕੇ। ਹਾਂਜੀ, ਇਹਨਾਂ ਦੇ ਕੰਮ ਤਾਂ ਅੱਜ ਜਲਦੀ ਮੁੱਕ ਗਏ, ਮੇਰੇ ਹਜੇ ਸਾਰੇ ਪਏ ਨੇ। ਮੇਰਾ ਝਾੜੂ ਪੋਚਾ ਪਿਆ, ਹਜੇ ਰੋਟੀ ਬਣਾਉਣ ਤੋਂ ਪਈ ਆ। ਉਧਰੋਂ ਰੋਟੀ ਮੰਗਦੇ ਨੇ, ਹੁਣ ਪਹਿਲਾਂ ਝਾੜੂ ਪੋਚਾ ਕਰਦੇ, ਫਿਰ ਰੋਟੀ ਬਣਾ ਕੇ ਦਊਂਗੀ ਇਹਨਾਂ ਨੂੰ। ਫਿਰ ਆਪਾਂ ਵੀਡੀਓ ਅੱਗੇ ਕੈਰੀ ਔਨ ਕਰਦੇ ਹਾਂ ਰੋਟੀ ਰੋਟੀ ਖਾ ਕੇ।
ਲਓ ਵੀ ਦੁਪਹਿਰ ਹੋਈ ਵੀ ਹੈ, ਸਾਰੇ ਕੰਮ ਨਿਬੇੜ ਕੇ ਬੰਦੇ ਹੁਣ ਬਣ ਗਏ ਢਹੇ। ਆਹ ਦੇਖ ਵਿੱਚੇ ਬਾਤ ਫਿਰਦੀ ਆ, ਦੇਖ ਆਂਟੀ ਇਹਦੇ ਕੁਲਵਿੰਦਰ ਲਾਲ ਤੇਲ, ਫਿਰ ਇਹ ਮੇਰੇ ਕਰੂਗੀ ਟੈਡੀਕਿਉਰ ਪੈਡੀਕਿਉਰ।
ਪੈਰ ਸਾਫ਼।
ਆਹ ਆਪਾਂ ਨੇ ਚ ਸਰਫ, ਪਾਣੀ, ਨਿੰਬੂ, ਹੋਰ ਕੀ ਪਾਇਆ, ਸ਼ੈਂਪੂ ਸਾਰਾ ਕੁਛ ਪਾ ਲਿਆ।
ਸ਼ੈਂਪੂ।
ਹੁਣ ਆ ਗੋਹਾ ਮਹੀਨੇ ਦਾ ਭਰਦਾ ਇਹ ਹੁਣ ਉਤਰੂਗਾ। ਮੰਮੀ ਕੀ ਬਣਾਉਣ ਲੱਗੀ ਵੀ ਆ?
ਮੈਂ
ਚਟਨੀ ਬਣਾਈ ਦੀ ਇੱਕ ਦਿਨ ਔਲੇ ਦੀ ਹੈ ਨਾ, ਮਸਾ ਹੀ ਨਿਬੜੀ ਆ। ਸਤਿ ਸ੍ਰੀ ਅਕਾਲ। ਮਹੀਨੇ ਬਾਅਦ। ਹਾਂ ਵੀ ਬਾਅਦ ਤੂੰ ਵੀ ਕਰਾਉਣਾ, ਇਹ ਵੀ ਇਹਦੇ ਕੁਲਵਿੰਦਰ ਦੇ ਕਰਦੀ ਮੰਮਾ ਜੀ ਆਪਦੀ।
ਇਹ ਮੇਰੇ ਮੂਹਰੇ ਆ ਜਾਂਦੇ ਵੀ ਮੇਰੇ ਤੇਲ ਲਾਓ।
ਮੰਮਾ ਦੇ ਲਾ ਤੇਲ ਫਿਰ ਲਾ, ਚੰਗਾ ਲਾ। ਆ ਚੱਕ, ਕਿੰਨਾ ਕੁ ਲਵਾਉਣਾ? ਪੱਟ ਦੇ ਵਾਲ, ਪੱਟ ਦੇ, ਪੱਟ ਦੇ ਵਾਲ, ਖਿੱਚ ਲੈ ਵਾਲ।
ਇਹਨੂੰ ਹਜੇ ਪਤਾ ਹੀ ਨਹੀਂ ਵਾਲ ਪੱਟਣ ਦਾ।
ਕੋਈ ਨਾ, ਲੱਗ ਜੂ ਪਤਾ ਫੇਰ ਤੇ ਪੇੜੇ ਠੁੱਕੇ ਕਰਾਂਗੇ ਨਾਲੇ। ਚਲੋ ਵੀ ਫਟਾਫਟ ਹੁਣ ਮੇਰੇ ਵੀ ਕਰੋ ਯਾਰ ਆਹ ਕੰਮ। ਬਹੁਤ ਹੋ ਗਿਆ ਆਂਟੀ, ਛੱਡ ਦੇ ਹੁਣ।
ਆ ਮੇਰਾ ਹਜੇ ਇੱਕ ਪਾਸਾ ਰਹਿੰਦਾ ਕੱਲਾ।
ਕੁਛ ਨਹੀਂ ਹੁੰਦਾ।
ਐਨੇ ਤੁਸੀਂ ਡੱਬੋ ਪੈਰ ਗੰਦੇ ਕੀ ਥੋੜੇ ਨੇ, ਤੂੰ ਮੂਹਰੇ ਬਹਿ ਜਾ ਕੇ।
ਹਾਂ ਲੈ ਗੰਜੇ ਤੈਂ ਵੀ ਲਾਉਣਾ ਤੇਲ ਹੈ?
ਐਨੇ ਇਹ ਮੇਰੇ ਮੂਹਰੇ ਆ ਜਾਂਦੇ ਵੀ ਮੇਰੇ ਲਾਓ।
ਢਾਹਿਆਂ ਵਾਂਗ ਉੱਪਰ ਜਿੱਕਣਾ ਜੂਆਂ ਕੱਢ ਦਿੰਦੇ। ਫੜੀ ਇਹਨੂੰ ਮਾੜੇ ਇੱਕ ਨੇ। ਆ ਢਾਹੇ ਆ ਗਏ ਢਾਹੇ।
ਆਵਾਜ਼ ਤੇ ਤੇਲ ਲਾ ਦੋ।
ਚਲੋ ਫਟਾਫਟ ਮੈਂ ਤਾਂ ਆਪ ਲਵਾਉਣਾ ਹੁਣ ਪੈਰ ਉਹਨਾਂ ਨੂੰ ਮਿਲਾਉਣਾ। ਗਰਮ ਤਾਂ ਨਹੀਂ ਪਾਣੀ, ਮੈਂ ਤਾਂ ਇਹ ਵੀ ਦੇਖਣਾ ਪਊਗਾ ਹਜੇ। ਆਹ ਨਜ਼ਾਰਾ ਆ ਗਿਆ। ਹਾ ਓਹੋ, ਆਹ ਦੇਖਦੀ ਆ ਮੈਨੂੰ ਖੜੀ ਹੈਂ।
ਇਹ ਤਾਂ ਬਸ ਬੌਲੀ ਦੀ।
ਪਾਣੀ ਗਰਮ ਪਿਆ ਪਾਣੀ। ਹਾਂ ਹੂੰ ਨਾ, ਮੈਂ ਨਹੀਂ ਰੱਖਿਆ ਹੈਗਾ, ਚੱਲ ਲਿਆਇਓ ਤੁਸੀਂ।
ਸਾਫ ਪਾਣੀ ਰੱਖਿਆ ਨਹੀਂ ਹੈਗਾ ਮਾੜਾ ਮੋਟਾ ਵੀ। ਫਿਰ ਸਾਫ ਪਾਣੀ ਚ ਕਿਵੇਂ ਕੱਢੋਗੇ ਪੈਰ?
ਹਾਂ ਹਾਂ,
ਫੁੱਲਾਂ ਵਾਂਗੂ ਆਉਂਦੇ ਨੇ ਕੁੜੇ, ਆ ਵੀ ਇੱਥੇ ਇੰਨੇ ਥਾਂ ਤੇ ਫੁੱਲ ਬਣੇ ਪਏ।
ਇਹ ਜੂਆਂ ਤਾਂ ਨਹੀਂ ਆਂਟੀ ਇਹਦੇ? ਜੂਆਂ ਆ ਗਈਆਂ ਜੂਆਂ।
ਨਾ ਦੇਖੇ ਦੇਖੇ ਗਏ ਆ ਹੈ ਫੁੱਲ ਬਣੇ ਵੇ ਵਾਲਾਂ ਦਾ, ਚਿੱਟੇ ਹੋਏ ਨੇ ਇੱਥੇ।
ਹਾਂ ਹਾਂ, ਚਿੱਟੇ ਫੁੱਲ।
ਇਹ ਕਿਹੜੇ ਇੱਥੋਂ ਹੋ ਗਏ।
ਇਹ ਲਾਇਆ ਨਹੀਂ ਰੰਗ, ਰੰਗ ਰੋਗਨ ਕਰੋ ਅੱਜ। ਡੈਂਟਿੰਗ ਪੈਂਟਿੰਗ ਚੱਲਦੀ ਸਾਰਿਆਂ ਦੀ।
ਅੱਜ ਤੇਰੇ ਨਾਲ।